ਪਿਆਰੇ ਦੋਸਤੋ, ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੋਣਾ, ਜਦੋਂ ਵੀ ਕਿਸੇ ਦੇ ਘਰੇ ਮੁੰਡਾ ਪੈਦਾ ਹੁੰਦਾ ਤਾਂ ਉਹਨਾਂ ਦੇ ਬਾਰ ਦੇ ਵਿੱਚ ਤੁਸੀਂ ਨਾ ਸ਼ਰੀਂਹ ਦੇ ਪੱਤੇ ਬੰਨੇ ਦੇਖੇ ਹੋਣਗੇ। ਉਹ ਸ਼ਰੀਂਹ ਦੇ ਪੱਤੇ ਹੀ ਕਿਉਂ ਬੰਨੇ ਜਾਂਦੇ ਆ? ਉਹਦਾ ਕਾਰਨ ਇਹ ਹੈ ਵੀ ਸਾਡੀ ਲੋਕ ਧਾਰਾ ਦੇ ਅਨੁਸਾਰ ਇਹ ਮੰਨਿਆ ਜਾਂਦਾ ਵੀ ਸ਼ਰੀਂਹ ਦਾ ਦਰਖਤ ਆ ਨਾ ਜਿਹੜਾ, ਉਹ ਇੱਕ ਨਰ ਦਰਖਤ ਹੈ। ਨਰ ਦਰਖਤ ਹੋਣ ਕਰਕੇ ਇਸ ਦੇ ਪੱਤੇ ਬੰਨੇ ਜਾਂਦੇ ਹਨ ਤੇ ਦੂਜਾ ਜਿਹੜੇ ਇਹਦੇ ਪੱਤੇ ਆ ਉਹ ਬੜੇ ਕਲਿਆਣਕਾਰੀ ਤੇ ਬਰਕਤ ਵਾਲੇ ਮੰਨੇ ਜਾਂਦੇ ਆ। ਤੇ ਇਹ ਵੀ ਮੰਨਿਆ ਜਾਂਦਾ ਵੀ ਜੇ ਗੇਟ ਦੇ ਉੱਤੇ ਸ਼ਰੀਂਹ ਦੇ ਪੱਤੇ ਬੰਨੇ ਹੋਣ ਨਾ ਖੰਮਣੀ ਦੇ ਵਿੱਚ ਪਰੋ ਕੇ, ਤੇ ਜਿਹੜੀਆਂ ਮਾੜੀਆਂ ਰੂਹਾਂ ਜਾਂ ਬਦਰੂਹਾਂ, ਚੰਦਰੀਆਂ ਰੂਹਾਂ, ਉਹ ਘਰ ਦਾ ਦਰਵਾਜ਼ਾ ਨਹੀਂ ਟੱਪਦੀਆਂ ਤੇ ਨਵੇਂ ਜਨਮੇ ਬੱਚੇ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਉਂਦੀਆਂ। ਤੇ ਜਿਹੜਾ ਵੀ ਉਹ ਸ਼ਰੀਂਹ ਬੰਨਣ ਆਉਂਦਾ, ਉਸ ਨੂੰ ਖੁਸ਼ੀ ਦੇ ਨਾਲ ਕੁਝ ਪੈਸੇ, ਕੱਪੜੇ ਲੱਤੇ ਦੇ ਕੇ ਖੁਸ਼ੀ ਸਾਂਝੀ ਕੀਤੀ ਜਾਂਦੀ ਹੈ ਤੇ ਉਸ ਦੀ ਮਦਦ ਕੀਤੀ ਜਾਂਦੀ ਹੈ। ਸੋ ਉਮੀਦ ਹੈ ਤੁਹਾਨੂੰ ਇਹ ਪੰਜਾਬੀ ਸੱਭਿਆਚਾਰ ਦੀ ਜਾਣਕਾਰੀ ਪਸੰਦ ਆਵੇਗੀ ਤੇ ਜੇ ਤੁਹਾਨੂੰ ਚੰਗੀ ਲੱਗੇ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਇੰਨਿਆਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨਵਾਦ।